ਤੋ ਇਹ ਤੇ ਹੈ ਡੇਲੀ ਪਗੋਟ ਐਂਡ ਇੰਚਰ ਆਛੜੀ ਪ੍ਰੈਸੀਮ ਕਸਵਾ ਸਾਡਾ ਗੁਮਾਨਪੁਰੇ ਪਹੁੰਚੇ ਆ ਤੇ ਇਥੇ ਬਾਬਾ ਮੀਰ ਸ਼ਾਹ ਦੀ ਦਰਗਾਹ ਹੈ ਸੱਚੀ ਸਕਾ ਬਾਬਾ ਮੀਰ ਸ਼ਾਹ ਤੋ ਉਥੋਂ ਦੇ ਸੇਵਾਦਾਰ ਅੰਦਰ ਨੇ ਬੜੀ ਦਸ਼ੇਸ਼ ਸ਼ਾਹ ਉਹਨੂੰ ਬਾਬਾ ਕੋਲ ਲੈ ਕੇ ਗਏ ਨੇ ਉਹਨਾਂ ਨਾਲ ਹੋਰ ਵੀ ਸਾਡੇ ਪਰਿਵਾਰ ਦੀ ਕਾਪੀ ਜਿਹੜਿਆ ਇੱਥੋਂ ਦੇ ਵਰਦਸਾ ਸੁਸਾਇਟੀ ਬਣਾਉਣਾ ਚਾਹਦੇ ਉਹ ਬਣਾਉ ਰਹੇ ਆ ਉਹ ਪ੍ਰੈਜ਼ੀਡੈਂਟ ਨੇ ਉਹਨਾਂ ਦੇ ਨਾਲ ਹਾਂ ਜੀ ਅੱਜ ਪੰਡਾਰੇ ਦੇ ਦਿਨ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਮਹਾਰਾਜ ਸੱਚਾ ਆਏ ਆਂ ਬਾਪੂ ਮੀਰ ਸ਼ਾਹਦਾਬ ਮੇਲਾ ਬਣਾ ਰਹੇ ਆਂ ਸਾਰੇ ਪਿੰਡ ਦੇ ਨਗਰ ਵਾਸੀ ਇਹਦੇ ਨਾਲ ਜਿੰਨੇ ਹੈਗੇ ਆ ਤੁਮਾਗੇ ਲੰਗਰ ਤੇ ਪੰਡਾਰਾ ਬਹੁਤ ਬੁੜੀਆਂ ਔਰਲੇ ਜੋ ਜੋ ਲੰਗਰ ਦੇ ਕੇ ਚਪਾਂਦਾ ਚੋਰ ਪ੍ਰਸ਼ਾਦ ਦਾ ਦਾਲ ਪੂਕਾ ਸਭ ਤੁਸੀਂ ਇਹ ਕਹਾਂਇਆ ਬੱਚੇ ਆਪਣੇ ਭਰਾਵਾ ਸਭ ਤੁਸੀਂ ਨਾਲ ਆਇਆ ਮੀਰ ਸ਼ਾਹਦਾਬ ਮੇਲਾ ਦੁੱਧ ਵਾਲੇ ਨੂੰ ਦੁੱਧ ਦਿੰਦਾ ਪੋਤਾੜੇ ਨੂੰ ਪਤ ਜਿੰਦਾ ਹਰ ਆ ਸਮਰਾਦਾਂ ਪੁਰੀਆਂ ਕਰਦੇ ਆ ਹਾਂਜੀ ਆ ਲੋ ਜੀ ਸਾਰੇ ਢੁੱਲ ਚੁੱਕੇ ਨੇ ਪਰ ਜਿਸ ਗੋਪੀ ਵਰਪਰ ਸੁਸਾਇਟੀ ਜੋ ਬਾਬਾ ਅੰਮ੍ਰਿਤਸ਼ਾਹ ਜੀ ਬਣਾਈ ਜਾਂਦੇ ਉਹਦਾ ਪ੍ਰੋਜੈਕਟ ਅੱਛਾ ਅੱਜ ਸਿੱਖ ਕਹਿੰਦਾ ਜਾਂਦੇ ਜੀ ਜਿਕਾਰਾ ਬਾਬਾ ਮੇਰ ਸਾਹਿਬ ਜੀ ਦਾ ਬਹੁਤ ਕਹਿੰਦਾ ਜਾਂਦੇ ਮਾਰ ਦੀ ਜੀ ਦੇਖੋ ਜੀ ਮੈਂ ਇੰਨਾ ਕਹਿਣਾ ਚਾਹੁੰਦਾ ਐ ਕਿ ਜੋ ਵੀ ਬਾਬਾ ਮੇਰ ਸਾਹਿਬ ਜੀ ਦਾ ਮੇਲਾ ਹੈ ਜਿਵੇਂ ਹਰ ਸਾਲ ਬੜੀ ਧੂਮ ਧਾਮ ਦੇ ਨਾਲ 21 ਭਾਦਰਾ ਨੂੰ ਮਨਾਇਆ ਜਾਂਦਾ ਹੈ ਕਿਸੇ ਤਰ੍ਹਾਂ ਵੀ ਅੱਗੇ ਤੋਂ ਵੀ ਮਨਾਇਆ ਜਾਏਗਾ ਔਰ ਜੋ ਵੀ ਸਾਡੇ ਮੁੱਖ ਸੇਵਾਦਾਰ ਨੇ ਬਾਬਾ ਭੋਲ ਸਾਹਿਬ ਇਹਨਾਂ ਦੀ ਰਹਿਨਮਾਈ ਹਟ ਔਰ ਸਾਡੀ ਵੈਲਫੇਅਰ ਸੁਸਾਇਟੀ ਆ ਬਾਬਾ ਮੇਰ ਸਾਹਿਬ ਜੀ ਵੈਲਫੇਅਰ ਸੁਸਾਇਟੀ ਜੋ ਕੁਝ ਕੁਛ ਦਿਨਾਂ ਦਾ ਰਜਿਸਟਰਡ ਹੋ ਰਹੀ ਆ ਔਰ ਇਹ ਇਹਦਾ ਕਾਰਨ ਇਹ ਰਜਿਸਟਰ ਕਰਾਉਂਦਾ ਕਿ ਵੇਖੋ ਬਾਬਾ ਜੀ ਦੇ ਦਰਬਾਰ ਤੇ ਬਹੁਤ ਜ਼ਿਆਦਾ ਕੰਮ ਹੋਣ ਵਾਲਾ ਹੈ ਸ਼ਰਧਾਲੂ ਵੀ ਬਹੁਤ ਆ ਪਰ ਕੋਈ ਅਜੇ ਨਾ ਮਤਲਬ ਖੁੱਲ ਕੇ ਅੱਗੇ ਨਹੀਂ ਆਉਂਦਾ ਕਿਉਂਕਿ ਪਾਰਟੀ ਬਾਜੀ ਆ ਜਾਂਦੀ ਹੈ ਪਾਰਟੀ ਬਾਜੀ ਕਰ ਕੋਈ ਕੰਮ ਨਹੀਂ ਕਰਦਾ ਇਸ ਕਰਕੇ ਅਸੀਂ ਬਾਬਾ ਜੀ ਦੀ ਕਿਰਪਾ ਓਟ ਅਸਰਾ ਲੈ ਕੇ ਇੱਕ ਸੁਸਾਇਟੀ ਬਣਾ ਰਹੇ ਆ ਜਿਹਦੇ ਵਿੱਚ ਜੋ ਵੀ ਆਪਣਾ ਸਾਰੇ ਸੱਜਣਾ ਦੇ ਸਹਿਯੋਗ ਨਾਲ ਚੱਲੇਗਾ ਉਹ ਕਰਾਂਗੇ ਔਰ ਜੋ ਵੀ ਬਾਬਾ ਜੀ ਦਾ ਇੱਕ ਗੁੰਮੜ ਬਣਨ ਵਾਲਾ ਉਹ ਵੀ ਬਣਾਵਾਂਗੇ ਔਰ ਉੱਪਰ ਹੋਰ ਵੀ ਕੰਮ ਹੋਣ ਵਾਲੇ ਆ ਔਰ ਬਾਬਾ ਜੀ ਦੀ ਚਾਰ ਦਿਵਾਰੀ ਆ ਕਿਉਂਕਿ ਚਾਰ ਦਿਵਾਰੀ ਨਾ ਹੋਣ ਕਾਰਨ ਇੱਥੇ ਬਹੁਤ ਜ਼ਿਆਦਾ ਆਪਣੀ ਮਨਮਤ ਨਾਲ ਕਰਦੇ ਆ ਕੋਈ ਡੰਗਰ ਬੰਨ ਦਿੰਦਾ ਆ ਕੋਈ ਬਾਥੀਆਂ ਪਾ ਦਿੰਦਾ ਆ ਇਸ ਕਰਕੇ ਜੋ ਵੀ ਪੀਰਾ ਫਕੀਰਾਂ ਦੀਆਂ ਨਾ ਕਿ ਕਹਿੰਦੇ ਆ ਨਾ ਜੀ ਤਾਜਦਾਰਾਂ ਦੇ ਨਾਮ ਮੀਰਾਂ ਦੇ ਦੀਵੇ ਬਾਦ ਦੇ ਸਦਾ ਫਕੀਰਾਂ ਦੇ ਇਸ ਕਰਕੇ ਵੇਖੋ ਜੇ ਅਸੀਂ ਉਹਨਾਂ ਦੀ ਭਾਲਾਂਗੇ ਨਾ ਉਹ ਸਾਡੇ ਘਰ ਦੇ ਦੀਵੇ ਜਗਾ ਕੇ ਰੱਖਣਗੇ ਇਸ ਕਰਕੇ ਮੈਂ ਚਾਹੁੰਦਾ ਹਾਂ ਸਾਰੇ ਨਗਰ ਨਵਾਜ਼ੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਕਿ ਸਾਡਾ ਸਾਥ ਦਿੱਤਾ ਜਾਵੇ ਪਰ ਵੱਦ ਵੱਦ ਇਸ ਦਰਗਾਹ ਦਾ ਕੰਮ ਕੀਤਾ ਜਾਵੇ ਜਿਹਦੇ ਮਤਲਬ ਕਿ ਕੋਈ ਵੀ ਹੋਰ ਵੀ ਕੰਮ ਰਹਿ ਗਿਆ ਉਹ ਸਾਰਾ ਮਤਲਬ ਕਿ ਅਸੀਂ ਰਲ ਮਿਲ ਕੇ ਕਰਾਂਗੇ ਪਰਿਵਾਰ ਦੇ ਔਰ ਨਗਰ ਦੇ ਸਹਿਯੋਗ ਦੇ ਨਾਲ ਜੋ ਵੀ ਗਮਾਨਪੁਰ ਬਾਸਿਰਕੇ ਭੈਣੀ ਬੱਗੇਵਾਲੀ ਔਰ ਸਾਡੇ ਇਲਾਕੇ ਦੇ ਜੋ ਐਮਐਲਏ ਸਾਹਿਬ ਨੇ ਡਾਕਟਰ ਜਸਪੀਤ ਸਿੰਘ ਉਹਨਾਂ ਕੋਲ ਵੀ ਮੈਂ ਜਾਵਾਂਗਾ ਔਰ ਇਸ ਦਰਗਾਹ ਵਾਸਤੇ ਜੋ ਵੀ ਆ ਉਹਨਾਂ ਕੋ ਗ੍ਰਾਂਟ ਦੀ ਮੰਗ ਕਰਾਂਗੇ ਕਿ ਅਸੀਂ ਇਸ ਦਰਬਾਬਾ ਜੀ ਦੇ ਦਰਬਾਰ ਤੇ ਉੱਚੋ ਕੰਮ ਉਹਨਾਂ ਲਈ ਆ ਉਹ ਕਰਾਏ ਜਾਣ ਜਿਕਰ ਆ ਬਾਬਾ ਮੇਰੇ ਸਾਈ ਦਾ ਦਰਬਾਰ ਇਹਦੇ ਬਹੁਤ ਬਹੁਤ ਜੋ ਸੇਵਾ ਕਰ ਰਿਹਾ ਔਰ ਮੰਤੂਈ ਹੈ ਨਾ ਉਹਨਾਂ ਦੇ ਸਾਡੇ ਵੈਲਫੇਅਰ ਸੁਸਾਇਟੀ ਕਮਾਉਂਡ ਪਰ ਆਪਾਂ ਗੰਬੇਰ ਸ਼ਾਹ ਜੀ ਜੋ ਪ੍ਰੈਜ਼ੀਡੈਂਟ ਨੇ ਉਹਨਾਂ ਨੇ ਕਿਹਾ ਬਹੁਤ ਵਧੀਆ ਤੇ ਬਾਬਾ ਜੀ ਦੇ ਵਿਡੀਓ ਬਣਾਈ ਜਾਣਗੇ ਉਹ ਸਾਰੇ ਕਰਾਈ ਜਾਗੇ ਲੰਗਰ ਹਾਲ ਫਰੀ ਕਰਾਂਗੇ ਵੀ ਲੰਗਰ ਸਾਰੇ ਬਣਾਇਆ ਜਾ ਕਿਉਂਕਿ ਇਹਨਾਂ ਨੂੰ ਗੁੰਟੂ ਬਣਾਉਣਾ ਉਹ ਸਾਰੇ ਕੀਤੇ ਜਾਣੀ ਉਹ ਬਾਰਡਰ ਵਾਲ ਕਿਉਂਕਿ ਤੇ ਬਾੜੇ ਜਿਹੜੇ ਵਾਰਾ ਡੰਗਰ ਵਾਲ ਕੋਈ ਹੋ ਰਿਹਾ ਹੈ ਤੇ ਬੇਵੈਦੀ ਹੈ ਤੇ ਬੇਰ ਵੀ ਇੱਕ ਬਹੁਤ ਮਾੜਾ ਦਾ ਧਾਰਮਿਕ ਉਸਤਾ ਦੇ ਗੁਰੂ ਘਰ ਦੇ ਜਿਹੜੇ ਬੇਵੈਦੀ ਹੈ ਤੇ ਉਹ ਕਈ ਤਰ੍ਹਾਂ ਅਪਰਾਧਿਕ ਮਾਮਲੇ ਵੀ ਹੋ ਦਰਜ ਹੁੰਦੇ ਪਰ ਇਹਨਾਂ ਕਿਛੇ ਉਹਨੂੰ ਮਰਜ਼ਾ ਦਾ ਕੈਮ ਰੱਖ ਦਿਓ ਇਹਨਾਂ ਨੇ ਆਖਿਆ ਕਿ ਬਾਰਡਰ ਵਾਲੀ ਕੀਤੀ ਜਾਏਗੀ ਔਰ ਮਹਾਰਾਜਾ ਗੁੰਟੂ ਵੀ ਸਜਾਇਆ ਜਾਏਗਾ ਔਰ ਲੰਗਰ ਹਾਲ ਦੀ ਜਿਹੜੀ ਉਹਦੇ ਬਾਰੇ ਵੀ ਅਸਾਂ ਕਹਿ ਕੇ ਲੰਗਰ ਹਾਲ ਦੀ ਜਿਹੜੀ ਆ ਉਹਦੇ ਬਾਰੇ ਲੰਗਰ ਹਾਲ ਦਾ ਉਹ ਸਾਰੀ ਕੀਤੀ ਜਾਗੀ ਲੰਗਰ ਹਾਲ ਦੀ ਹਾਂਜੀ ਹਾਂਜੀ ਲੰਗਰ ਹਾਲ ਦੀ ਸਾਰੀ ਵੀ ਕਰਾਂਗੇ ਪਹਿਲੋ ਬਾਬਾਈ ਦਾ ਜੋ ਦਰਬਾਰ ਆ ਨਾ ਉਹਦੇ ਵਿੱਚ ਕਾਫੀ ਕੰਮ ਹੋਣਾ ਵਾਲਾ ਆ ਜਿਵੇਂ ਬਾਬਾਈ ਦੇ ਰੋਜੇ ਆ ਇਹਨਾਂ ਦੇ ਵਿੱਚ ਕੀ ਵਧੀਆ ਕੋਸ਼ਿਸ਼ ਕਰਾਂਗੇ ਕਿ ਸੰਗੇ ਮਲਮਲ ਦਾ ਜੋ ਪੱਥਰ ਆ ਉਹਦੀ ਸੇਵਾ ਕਰਵਾਵਾਂਗੇ ਉਸ ਤੋਂ ਬਾਅਦ ਟਾਈਲਾਂ ਦੀ ਸੇਵਾ ਆ ਔਰ ਛੱਤ ਦੇ ਉੱਪਰ ਗੁੰਮੜ ਦੀ ਜੋ ਤੁਹਾਨੂੰ ਕਿਹਾ ਉਹ ਕਰਵਾਣਾ ਆ ਉਸ ਤੋਂ ਬਾਅਦ ਚਾਰ ਦਿਵਾਰੀ ਔਰ ਚਾਰਦਵਾਰੀ ਦੇ ਵਿੱਚ ਜਿਵੇਂ ਕਿ ਮਤਲਬ ਕਿ ਅੱਜ ਕੱਲ ਚੱਲ ਰਿਹਾ ਹੈ ਕਿ ਆਪਾਂ ਰੁੱਖਾਂ ਦੀ ਜਿਹੜੀ ਸੰਭਾਲਿਆ ਨਾ ਕਰਨੀ ਹੈ ਉਸ ਕਰਕੇ ਚਾਰ ਸਫੇਰੇ ਰੁੱਖ ਵੀ ਲਾਏ ਜਾਣਗੇ ਤੇ ਇਸ ਕਰਕੇ ਲੰਗਰ ਹਾਲ ਲੰਗਰ ਹਾਲ ਦਾ ਪਹਿਲ ਦੀ ਗੱਲ ਹੈ ਕਿਉਂਕਿ ਲੰਗਰ ਹਾਲ ਵਿੱਚ ਆਪਣੇ ਜੋ ਵੀ ਸਰਕਾਰ ਆ ਉਹਨਾਂ ਦੀ ਢਾੜੀ ਵੀ ਬੇਨਤੀ ਕਰਦਾ ਹਾਂ ਔਰ ਇਲਾਕੇ ਦੇ ਜਿਸੂ ਜਵਾਨ ਸਾਡੇ ਐਮ ਐਲ ਏ ਸਾਹਿਬ ਆ ਉਹਨਾਂ ਘਰੇ ਵੀ ਬੇਨਤੀ ਹੈ ਕਿ ਸਾਡਾ ਸਹਿਯੋਗ ਦਿੱਤਾ ਜਾਵੇ ਔਰ ਉਹਦੇ ਵਿੱਚ ਮਤਲਬ ਕਿ ਸਾਰਾ ਉਚਾਤ ਜੋ ਵੱਧ ਚੜਕੇ ਜੋ ਵੀ ਹਨ ਕਿ ਕੰਮ ਕੀਤੇ ਜਾਣਾ ਹੈ ਪੰਗੜਾ ਆਤਾ ਸਜਿਦਾ ਨੱਚੇ ਬਾਬੇ ਦੀ ਸੰਗਤ